ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਉਪਾਅ ਦੱਸਾਂਗਾ, ਇੱਕ ਅਜਿਹਾ ਛੋਟਾ ਜਿਹਾ totka ਦੱਸਾਂਗਾ ਜਿਸ ਦੇ ਨਾਲ ਤੁਹਾਡੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ, ਸਾਰੇ ਦੁੱਖਾਂ ਦਾ ਨਾਸ਼ ਹੋਵੇਗਾ, ਤੁਹਾਡੇ ਸਾਰੇ ਦੁੱਖ ਕੱਟ ਜਾਣਗੇ। ਦੋਸਤੋ, ਇਸ ਉਪਾਅ ਵਿੱਚ ਜਿਹੜੀ ਚੀਜ਼ ਵਰਤ ਹੋਣੀ ਹੈ ਉਹ ਸਾਰਿਆਂ ਦੇ ਘਰਾਂ ਵਿੱਚ ਹੁੰਦੀ ਹੈ। ਤੁਹਾਨੂੰ ਕਿਤੇ ਵੱਖਰਾ ਪੈਸਾ ਖਰਚ ਕੇ ਉਹ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਹੈ। ਸਾਰਿਆਂ ਦੇ ਘਰਾਂ ਵਿੱਚ ਉਹ ਚੀਜ਼ ਹੁੰਦੀ ਹੈ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਤਮਾਮ ਦੁੱਖ ਘੱਟ ਹੋਣਗੇ, ਤੁਹਾਡੀ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਖਤਮ ਹੋਣਗੀਆਂ। ਇਸ ਉਪਾਅ ਦੇ ਨਾਲ ਤੁਹਾਨੂੰ ਕਿਹੜੇ ਕਿਹੜੇ ਫਾਇਦੇ ਮਿਲਣਗੇ, ਪਹਿਲਾਂ ਤੁਹਾਨੂੰ ਉਹ ਦੱਸ ਦਈਏ। ਜੇਕਰ ਤੁਸੀਂ ਆਪਣੀ ਪੂਰੀ ਮਿਹਨਤ ਕਰਦੇ ਹੋ ਪਰ ਤੁਹਾਨੂੰ ਮਿਹਨਤ ਦਾ ਫਲ ਨਹੀਂ ਮਿਲਦਾ, ਤੁਸੀਂ ਪੂਰਾ ਟਿੱਲ ਲਗਾ ਦਿੰਦੇ ਹੋ, ਜ਼ੋਰ ਲਗਾ ਦਿੰਦੇ ਹੋ, ਕੋਈ ਕਮੀ ਨਹੀਂ ਛੱਡਦੇ, ਫਿਰ ਵੀ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਨਹੀਂ ਮਿਲਦਾ, ਤਾਂ ਦੋਸਤੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਨੂੰ ਤੁਹਾਡੀ ਮਿਹਨਤ ਦਾ ਪੂਰਾ ਫਲ ਜ਼ਰੂਰ ਮਿਲੇਗਾ। ਜੇਕਰ ਘਰ ਦੇ ਵਿੱਚ ਕੋਈ ਲੰਬੇ ਸਮੇਂ ਤੋਂ ਬਿਮਾਰ ਹੈ, ਕੋਈ ਦਵਾਈ ਦਾਰੂ ਕੰਮ ਨਹੀਂ ਕਰ ਰਿਹਾ ਹੈ, ਬਿਮਾਰੀ ਦਾ ਪਤਾ ਨਹੀਂ ਲੱਗ ਰਿਹਾ ਹੈ, ਜਾਂ ਫਿਰ ਹੋ ਸਕਦਾ ਹੈ ਕਿ ਰਿਪੋਰਟਸ ਨੋਰਮਲ ਆਉਂਦੀਆਂ ਨੇ ਪਰ ਫਿਰ ਵੀ ਖੁਦ ਨੂੰ ਬਿਮਾਰ ਬਿਮਾਰ ਫੀਲ ਹੁੰਦਾ ਹੈ, ਮਹਿਸੂਸ ਹੁੰਦਾ ਹੈ, ਸਰੀਰ ਭਾਰਾ ਰਹਿੰਦਾ ਹੈ ਜਾਂ ਫਿਰ ਪ੍ਰਭਾਵ ਰਹਿੰਦਾ ਹੈ, ਕੋਈ ਵੀ ਇਸ ਤਰ੍ਹਾਂ ਦੀ ਸਮੱਸਿਆ ਤੁਹਾਨੂੰ ਲੱਗਦੀ ਹੈ ਜਾਂ ਕੋਈ ਲੱਗਦਾ ਹੈ ਤੁਹਾਡੇ 'ਤੇ ਬੁਰੀ ਸ਼ਕਤੀ ਦਾ ਸਾਇਆ ਹੈ, ਕਿਸੇ ਨੇ ਕੁਝ ਕਰ ਦਿੱਤਾ ਹੈ, ਤਾਂ ਦੋਸਤੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੀ ਇਸ ਤਰ੍ਹਾਂ ਦੀ ਵੀ ਸਮੱਸਿਆ ਦਾ ਹੱਲ ਹੋਵੇਗਾ। ਅਤੇ ਜਾਂ ਫਿਰ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਹੈ, ਕਿਸੇ ਨੇ ਤੁਹਾਡੇ ਘਰ ਦੇ ਵਿੱਚ ਕਿਸੇ ਬੁਰੀ ਸ਼ਕਤੀ ਦਾ ਪਹਿਰਾ ਲਗਾ ਦਿੱਤਾ ਹੈ, ਕਿਸੇ ਮਸਾਣ ਦਾ, ਕਿਸੇ ਘੋਰੀ ਦਾ ਪਹਿਰਾ ਤੁਹਾਡੇ ਘਰ ਦੇ ਵਿੱਚ ਹੈ, ਘਰ ਦੇ ਵਿੱਚ ਖੂਨ ਦੇ ਛਿੱਟੇ ਦਿਖਾਈ ਦਿੰਦੇ ਨੇ, ਘਰ ਦੇ ਵਿੱਚੋਂ ਅਜੀਬ ਸਮੈਲ ਆਉਂਦੀ ਰਹਿੰਦੀ ਹੈ, ਬਦਬੂ ਆਉਂਦੀ ਰਹਿੰਦੀ ਹੈ, ਪਰ ਇਸ ਦਾ ਕਾਰਨ ਪਤਾ ਨਹੀਂ ਚੱਲਦਾ ਹੈ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਓਪਰੀ ਬਾਧਾ ਹੈ, ਕਿਸੇ ਨੇ ਕੁਝ ਕਰ ਦਿੱਤਾ ਹੈ, ਤਾਂ ਦੋਸਤੋ ਇਸ ਇਸ ਸਮੱਸਿਆ ਦਾ ਹੱਲ ਵੀ ਇਸ ਇਕੱਲੇ ਉਪਾਅ ਦੇ ਨਾਲ ਹੋ ਜਾਵੇਗਾ। ਜਾਂ ਫਿਰ ਦੋਸਤੋ ਤੁਹਾਨੂੰ ਕਿਸੇ ਦੀ ਨਜ਼ਰ ਲੱਗੀ ਹੈ, ਜਾਂ ਫਿਰ ਤੁਹਾਨੂੰ ਸ਼ੱਕ ਹੈ ਕਿ ਕਿਸੇ ਨੇ ਤੁਹਾਡੇ ਪੈਰਾਂ ਦੀ ਮਿੱਟੀ ਚੁੱਕ ਲਈ ਹੈ, ਜਿਸ ਕਾਰਨ ਤੁਸੀਂ ਬਿਮਾਰ ਰਹਿੰਦੇ ਹੋ, ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਆਏ ਦਿਨ ਤੁਹਾਡੇ 'ਤੇ ਟੂਣੇ ਟੱਪੇ ਕਰਵਾਉਂਦੇ ਰਹਿੰਦੇ ਨੇ, ਜਿਸ ਕਾਰਨ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧਨ ਦੌਲਤ ਵਿੱਚ ਬਰਕਤ ਨਹੀਂ ਹੈ, ਕਾਰੋਬਾਰ ਵਿੱਚ ਬਰਕਤ ਨਹੀਂ ਹੈ, ਘਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ। ਤਾਂ ਦੋਸਤੋ, ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਸਾਰੇ ਹੀ ਦੁੱਖਾਂ ਦਾ ਨਾਸ਼ ਹੋਵੇਗਾ। ਇੱਕ ਵਾਰ ਫਿਰ ਤੋਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ ਅਤੇ ਤੁਹਾਡੇ 'ਤੇ ਪੀਰਾਂ ਦੀ ਕਿਰਪਾ ਇੱਕ ਵਾਰ ਫਿਰ ਤੋਂ ਬਰਸਣ ਲੱਗ ਜਾਵੇਗੀ। ਦੋਸਤੋ, ਹੁਣ ਤੁਹਾਨੂੰ ਇਹ ਉਪਾਅ ਦੱਸਦੇ ਹਾਂ, ਆਪ ਸਭ ਨੇ ਚੰਗੀ ਤਰ੍ਹਾਂ ਇਸ ਉਪਾਅ ਨੂੰ ਸੁਣ ਲੈਣਾ ਹੈ। ਉਸ ਤੋਂ ਪਹਿਲਾਂ ਜਿਹੜੇ ਵੀ ਇਸ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਸੋ ਦੋਸਤੋ, ਇਸ ਉਪਾਅ ਨੂੰ ਕਰਨ ਲਈ ਤੁਸੀਂ ਇੱਕ ਕਣਕ ਦੀ ਰੋਟੀ ਬਣਾਉਣੀ ਹੈ ਅਤੇ ਉਸ ਦਾ ਇੱਕ ਪਾਸਾ ਕੱਚਾ ਰੱਖਣਾ ਹੈ ਅਤੇ ਇੱਕ ਪਾਸੇ ਉਹ ਪਕਾਉਣੀ ਹੈ। ਉਸ ਦੇ ਕੱਚੇ ਪਾਸੇ ਸਰ੍ਹੋਂ ਦਾ ਤੇਲ ਲਗਾ ਕੇ ਉਸ ਦਾ ਕੱਚੇ ਪਾਸੇ ਨੂੰ ਚੋਪੜ ਲੈਣਾ ਹੈ ਅਤੇ ਉਸ ਉੱਪਰ ਕਾਲੋ ਦੇ ਸੱਤ ਟਿੱਕੇ ਲਗਾਉਣੇ ਨੇ ਆਪਣੀ ਤੀਸਰੀ ਉਂਗਲੀ ਦੇ ਨਾਲ, ਜਿਹੜੀ ਉਂਗਲੀ ਵਿੱਚ ਆਪਾਂ ਰਿੰਗ ਪਾਈ ਦੀ ਆ, ਰਿੰਗ ਫਿੰਗਰ ਵਾਲੀ ਉਂਗਲੀ ਦੇ ਨਾਲ ਸੱਤ ਟਿੱਕੇ ਕਾਲੋ ਦੇ ਲਗਾਉਣੇ ਆ ਅਤੇ ਉਸ ਰੋਟੀ ਨੂੰ ਜਿਹੜਾ ਵੀ ਘਰ ਦੇ ਵਿੱਚ ਰੋਗੀ ਹੈ, ਜਿਸ ਨੂੰ ਕੋਈ ਬਿਮਾਰੀ ਹੈ, ਬਿਮਾਰੀ ਦਾ ਨਹੀਂ ਪਤਾ ਲੱਗ ਰਿਹਾ, ਠੀਕ ਨਹੀਂ ਹੋ ਰਿਹਾ, ਦਵਾਈ ਦਾਰੂ ਕੰਮ ਨਹੀਂ ਕਰ ਰਿਹਾ ਜਾਂ ਨਜ਼ਰ ਲੱਗੀ ਹੈ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਉਸ ਦੇ ਸਿਰ ਤੋਂ ਤੁਸੀਂ ਐਂਟੀ ਕਲੋਕਵਾਈਜ਼ ਸੱਤ ਵਾਰ ਉਸ ਨੂੰ ਘੁਮਾਉਣਾ ਹੈ ਰੋਟੀ ਨੂੰ। ਜੇ ਤੁਹਾਨੂੰ ਘਰ ਦੇ ਵਿੱਚ ਲੱਗਦਾ ਹੈ ਘਰ ਦੇ ਵਿੱਚ ਕੋਈ ਬੁਰੀ ਬਾਧਾ ਹੈ, ਤਾਂ ਆਪਣੇ ਸਾਰੇ ਘਰ ਦੇ ਵਿੱਚ ਉਸ ਰੋਟੀ ਨੂੰ ਘੁਮਾ ਲਵੋ। ਬਾਥਰੂਮਾਂ ਤੋਂ ਇਲਾਵਾ ਆਪਣੇ ਸਾਰੇ ਘਰ ਦੇ ਵਿੱਚ ਜਿੰਨੇ ਵੀ ਕਮਰੇ ਨੇ, ਰਸੋਈ ਵਿੱਚ, ਸਾਰੇ ਘਰ ਦੇ ਵਿੱਚ ਘੁਮਾ ਕੇ ਉਸ ਰੋਟੀ ਨੂੰ ਸ਼ਨੀਵਾਰ ਵਾਲੇ ਦਿਨ ਤੁਸੀਂ ਇਹ ਉਪਾਅ ਕਰਨਾ ਆ। ਸ਼ਨੀਵਾਰ ਵਾਲੇ ਦਿਨ ਸ਼ਾਮ ਸੱਤ ਵਜੇ ਤੋਂ ਬਾਅਦ ਤੁਸੀਂ ਇਹ ਕੰਮ ਕਰਨਾ ਹੈ। ਉਸ ਰੋਟੀ ਨੂੰ ਫਿਰ ਉਤਾਰਾ ਕਰਨ ਤੋਂ ਬਾਅਦ ਉਸ ਰੋਟੀ ਦੇ ਨਾਲ ਕਿਸੇ ਵੀ ਕਾਲੇ ਕੁੱਤੇ ਨੂੰ, ਦਰਵੇਸ਼ ਨੂੰ ਪਾ ਦਿਓ ਤੇ ਆਪਣੇ ਮਨ ਦੇ ਵਿੱਚ ਭੈਰੋ ਵਾਲੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹੋ, ਜਿਹੜੀ ਵੀ ਤੁਹਾਡੀ ਸਮੱਸਿਆ ਹੈ, ਜਿਹੜੀ ਵੀ ਤੁਹਾਡੀ ਪ੍ਰੋਬਲਮ ਹੈ, ਆਪਣੇ ਪੀਰਾਂ ਦਾ ਨਾਮ ਲੈ ਕੇ, ਚਾਹੇ ਤੁਸੀਂ lakh data peer ਨੂੰ ਮੰਨਦੇ ਹੋ, ਗੌਸ ਪਾਕ ਸਰਕਾਰ ਨੂੰ ਮੰਨਦੇ ਹੋ, khwaja Peer ਨੂੰ ਮੰਨਦੇ ਹੋ, ਆਪਣੇ ਪੀਰਾਂ ਦਾ ਨਾਮ ਲੈ ਕੇ ਭੈਰੋ ਵਾਲੀ ਸਰਕਾਰ ਦੇ ਅੱਗੇ ਆਪਣੀ ਸਮੱਸਿਆ ਨੂੰ ਰੱਖਣਾ ਹੈ, ਆਪਣੇ ਪੀਰਾਂ ਦੇ ਅੱਗੇ ਆਪਣੀ ਦੁਆ ਫਰਿਆਦ ਨੂੰ ਰੱਖਣਾ ਹੈ ਅਤੇ ਕਾਲੇ ਕੁੱਤੇ ਨੂੰ ਉਹ ਰੋਟੀ ਖਵਾ ਦੇਣੀ ਹੈ। ਇਹ ਕੰਮ ਤੁਸੀਂ ਸ਼ਨੀਵਾਰ ਅਤੇ ਮੰਗਲਵਾਰ ਕਰਨਾ ਹੈ। ਚਾਰ ਸ਼ਨੀਵਾਰ ਅਤੇ ਤਿੰਨ ਮੰਗਲਵਾਰ ਤੁਸੀਂ ਇਹ ਕੰਮ ਬਿਨਾਂ ਕਿਸੇ ਨਾਗੇ ਤੋਂ ਕਰਨਾ ਹੈ। ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ। ਸ਼ਨੀਵਾਰ ਅਤੇ ਮੰਗਲਵਾਰ ਇਹ ਉਤਾਰਾ ਕਰਨ ਦੇ ਨਾਲ, ਇਹ ਉਪਾਅ ਕਰਨ ਦੇ ਨਾਲ ਹੀ ਤੁਹਾਨੂੰ ਫਰਕ ਮਹਿਸੂਸ ਹੋ ਜਾਵੇਗਾ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ ਢਾਲਾ ਹੈ, ਉਪਾਅ ਹੈ, ਉਤਾਰਾ ਹੈ। ਇਸ ਨਾਲ ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ। ਬਸ ਤੁਸੀਂ ਦੱਸੀ ਹੋਈ ਵਿਧੀ ਦੇ ਅਨੁਸਾਰ, ਜਿੱਦਾਂ ਵੀ ਦੱਸਿਆ ਹੈ ਉਸੇ ਤਰ੍ਹਾਂ ਇਸ ਉਪਾਅ ਨੂੰ ਕਰਨਾ ਹੈ ਅਤੇ ਤੁਹਾਨੂੰ ਇਨਸ਼ਾ ਅੱਲਾ ਇਸ ਦੇ ਨਾਲ ਫਾਇਦਾ ਜ਼ਰੂਰ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ, ਢਾਲੇ, ਉਪਾਏ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।